ਦਿਲ ਦੀ ਇੰਨੀ ਸਾਫ਼ ਕੁੜੀ ਜਿਸ ਨੇ ਆਪਣੇ ਪਤੀ ਦੇ ਨਾਲ ਸਭ ਕੁਝ ਨਿਭਾਉਣ ਦੀਆਂ ਕਸਮਾਂ ਖਾਧੀਆਂ, ਵਿਆਹ ਕੀਤਾ ਅਤੇ ਉਹ ਸਭ ਕੁਝ ਸਹਿ ਰਹੀ ਸੀ ਕਿ ਉਹ ਆਪਣਾ ਪਰਿਵਾਰ ਪਤੀ ਦੇ ਨਾਲ ਬਣਾ ਸਕੇ। ਨਹੀਂ ਪਤਾ ਸੀ ਕਿ ਇਹੀ ਪਤੀ ਆਪਣੇ ਮਾਪਿਓ ਅਤੇ ਭੈਣ ਦੇ ਨਾਲ ਮਿਲ ਕੇ ਇਸ ਔਰਤ ਦੀ ਜਾਨ ਲਵੇਗਾ। ਇਸ ਨੂੰ ਇਸ ਦੇ ਰੰਗ ਦੇ ਕਰਕੇ ਤਾਨੇ ਮਿਹਣੇ ਦਿੱਤੇ ਜਾਂਦੇ ਸੀ ਅਤੇ ਰੰਗ ਗੋਰਾ ਨਾ ਹੋਣ ਕਰਕੇ ਉਸ ਦੇ ਨਾਲ ਇਹੋ ਜਿਹਾ ਵਿਵਹਾਰ ਘਰ ਦੇ ਵਿੱਚ ਕੀਤਾ ਜਾਂਦਾ ਕਿ ਅੱਜ ਇਹ 25 ਸਾਲ ਦੀ ਨਿਰਮਲ ਕੌਰ ਇਸ ਦੁਨੀਆ ਦੇ ਵਿੱਚ ਨਹੀਂ। ਅਬੋਹਰ ਦੇ ਨਜ਼ਦੀਕੀ ਪਿੰਡ ਰਾਏਪੁਰਾ ਦਾ ਇਹ ਮਾਮਲਾ, ਜਿੱਥੇ ਮੋਗਾ ਦੀ ਰਹਿਣ ਵਾਲੀ ਨਵੀਂ ਵਿਆਹੀ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ। ਇਸ ਦੇ ਪਿੱਛੇ ਦਾ ਕਾਰਨ ਪੇਕਾ ਪਰਿਵਾਰ ਦੱਸਦਾ ਹੈ ਕਿ ਉਸ ਦਾ ਰੰਗ ਗੋਰਾ ਨਹੀਂ ਸੀ, ਜਿਸ ਕਰਕੇ ਉਸ ਦਾ ਸਹੁਰਾ ਪਰਿਵਾਰ ਤਾਨੇ ਦਿੰਦਾ ਸੀ। 25 ਸਾਲਾ ਨਿਰਮਲ ਕੌਰ ਦਾ ਵਿਆਹ ਮੋਗਾ ਦੇ ਰਹਿਣ ਵਾਲੇ ਦਲਦੀਪ ਸਿੰਘ ਦੇ ਨਾਲ ਹੋਇਆ ਸੀ। ਵਿਆਹ ਦੀ ਐਲਬਮ ਅਤੇ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੁੜੀ ਆਪਣੇ ਵਿਆਹ ਤੋਂ ਖੁਸ਼ ਸੀ। ਹਾਲਾਂਕਿ ਵਿਆਹ ਤੋਂ ਪਹਿਲਾਂ ਦੇਖ ਦਿਖਾਈਆ ਹੋਇਆ ਸੀ ਤੇ ਸਹੁਰੇ ਪਰਿਵਾਰ ਨੇ ਮਰਜ਼ੀ ਦੇ ਨਾਲ ਇਹ ਵਿਆਹ ਕੀਤਾ ਸੀ, ਪਰ ਕੁਝ ਹੀ ਸਮੇਂ ਬਾਅਦ ਉਹਨਾਂ ਨੂੰ ਤਕਲੀਫ ਹੋਣ ਲੱਗ ਪਈ। ਮੁੰਡੇ ਨੇ ਕਿਤੇ ਹੋਰ ਆਪਣਾ ਅਫੇਅਰ ਸ਼ੁਰੂ ਕਰ ਦਿੱਤਾ ਅਤੇ ਬਾਹਰ ਉਹ ਕਿਸੇ ਹੋਰ ਕੁੜੀ ਦੇ ਨਾਲ ਗੱਲਾਂ ਕਰਦਾ ਤੇ ਇੱਧਰ ਘਰ ਦੇ ਵਿੱਚ ਇਸ ਨੂੰਹ ਦੇ ਹੱਥਾਂ ਦੀ ਬਣਾਈ ਹੋਈ ਰੋਟੀ ਉਸ ਦਾ ਸਹੁਰਾ ਪਰਿਵਾਰ, ਸੱਸ ਸਹੁਰਾ ਤੇ ਨਨਾਣ ਖਾਂਦੇ ਤੱਕ ਨਹੀਂ, ਸਗੋਂ ਉਸ ਨੂੰ ਗਲਤ ਸ਼ਬਦ ਬੋਲਦੇ ਸਨ, ਜਿਸ ਤੋਂ ਬਾਅਦ ਉਹ ਕੁੜੀ ਪਰੇਸ਼ਾਨ ਹੋ ਚੁੱਕੀ ਸੀ। ਬੀਤੇ ਦਿਨੀ ਉਸ ਦਾ ਸਹੁਰਾ ਪਰਿਵਾਰ ਹੀ ਉਸ ਨੂੰ ਪੇਕੇ ਛੱਡ ਗਿਆ ਅਤੇ ਹੁਣ ਇਸ 25 ਸਾਲਾ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੇਕੇ ਵਾਲਿਆਂ ਨੇ ਬਣਦੀ ਕਾਰਵਾਈ ਦੇ ਲਈ ਪੁਲਿਸ ਦੇ ਅੱਗੇ ਗੁਹਾਰ ਲਗਾਈ ਹੈ।
ਸਹੁਰਾ ਸੱਸ ਕਹਿੰਦੇ ਸੀ ਵੀ ਕੁੜੀ ਸੋਹਣੀ ਨਹੀਂ, ਇਹ ਕਾਲੀ ਹੈ, ਵੀ ਅਸੀਂ ਇਹਨਾਂ ਦੇ ਹੱਥ ਦੀ ਰੋਟੀ ਨਹੀਂ ਖਾਣੀ।
ਉਮਰ ਕਿੰਨੀ ਕੁ ਹੈ ਇਹਨਾਂ ਦੀ?
ਉਮਰ ਇਹਨਾਂ ਦੀ ਹੈਗੀ 25 26 ਸਾਲ ਦੀ।
ਅੱਛਾ, ਸ਼ਾਦੀशुਦਾ ਹੈ?
ਹਾਂਜੀ।
ਕਿੱਥੇ ਵਿਆਹੀ ਸੀ?
ਇਹ ਮੋਗੇ 'ਚ, ਮੋਗੇ ਪਈ ਸੀ।
ਕਿਹਦੇ ਨਾਲ ਜੀ?
ਇਹ ਉਹ ਦਿਲਦੀਪ ਮੁੰਡੇ ਨਾਲ ਜੀ।
ਗੱਲਬਾਤ ਕੀ ਹੋਈ ਇਹਨਾਂ ਦੀ?
ਗੱਲਬਾਤ ਕੋਈ ਆਪਸ 'ਚ ਝਗੜਾ ਹੋਇਆ, ਸਹੁਰਾ ਪਰਿਵਾਰ ਇਹਨੂੰ ਤੰਗ ਕਰ ਰਿਹਾ ਸੀਗਾ।
ਕਿਸ ਗੱਲੋਂ ਤੰਗ ਕਰ ਰਿਹਾ ਸੀ, ਕੋਈ ਪਤਾ ਲੱਗਿਆ?
ਉਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ, ਇਹਨਾਂ ਦਾ ਪਰਿਵਾਰ 'ਚ ਕੋਈ ਮੈਟਰ ਸੀਗਾ ਜੀ ਕੋਈ ਇਹਨਾਂ ਦਾ।
ਕਹਿੰਦੇ ਸੀ ਕੁੜੀ ਸੋਹਣੀ ਨਹੀਂ।
ਕੁੜੀ ਸੋਹਣੀ ਨਹੀਂ ਹੈ ਕੋਈ, ਇਹਨਾਂ ਦਾ ਇੰਨਾ ਕੋਈ ਰਹਿੰਦਾ ਹੀ ਨਹੀਂ।
ਵਾਸੀ ਹੋ?
ਰਾਏਪੁਰਾ ਜੀ।
ਇਹ ਕੀ ਲੱਗਦੇ ਆ ਮ੍ਰਿਤਕ ਤੁਹਾਡੇ?
ਭੈਣ ਹੀ ਲੱਗਦੇ ਜੀ।
ਕੀ ਗੱਲਬਾਤ ਕੀ ਹੋਈ ਹੈ ਪਿੰਡ ਦੇ ਨਾਲ?
ਗੱਲਬਾਤ ਜੀ ਮਤਲਬ ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜਦੋਂ ਵੇਖਣਾ ਉਦੋਂ ਕਹਿੰਦੇ ਵੀ ਸਾਨੂੰ ਪਸੰਦ ਨਹੀਂ ਜਾਵੇ, ਉਦੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ ਗੋਰੀ ਆ, ਸੌ ਗੱਲਾਂ ਹੁੰਦੀਆਂ। ਤੇ ਉਦੋਂ ਬਾਅਦ ਕੋਈ ਛੱਡਣ ਆਏ ਸੀਗੇ ਇੱਥੇ, ਮਤਲਬ ਛੱਡਣ ਹੀ ਆਇਆ ਸੀ ਉਹ, ਤੇ ਉਹਨੇ ਪਤਾ ਕੀ ਦਿਮਾਗ 'ਚ ਗੱਲ।
ਨਾਮ ਨੂਮ ਕੀ ਹੈ?
ਉਹਦਾ ਨਾਂ ਜੀ ਨਿਰਮਲ ਕੌਰ।
ਕਿੰਨੇ ਸਾਲ ਪਹਿਲਾਂ ਸ਼ਾਦੀ ਹੋਈ ਸੀ?
ਸਾਲ ਜੀ 3 ਮਹੀਨੇ, ਕੋਈ 3 ਮਹੀਨੇ 18 ਕੁ ਦਿਨ ਐਵੇਂ ਜੀ ਹੁਣ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਨਸਾਫ ਮਿਲਣਾ ਚਾਹੀਦਾ ਹੈ ਪੂਰੀ, ਜੋ ਵੀ ਕਾਨੂੰਨੀ ਕਾਰਵਾਈ ਹੋਵੇ ਜਿਹੜਾ ਨੂੰ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ?
ਹਾਂਜੀ,
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ? ਅਬੋਹਰ।
ਅਬੋਹਰ ਨਹੀਂ, ਜੋ ਪਿੰਡ 'ਚ ਹੀ ਰਹਿੰਦੇ ਜੀ ਆਪਣੇ ਆਪ ਰਾਏਪੁਰਾ ਜੀ।
ਹਾਂ, ਅਬੋਹਰ ਕਿਹੜੇ ਪਿੰਡ 'ਚ ਅਬੋਹਰ ਦੇ? ਰਾਜਪੁਰਾ।
ਹਾਂਜੀ, ਪਿਤਾ ਜੀ ਹਰਦਮ ਸਿੰਘ ਜੀ।
ਪਿਤਾ ਦਾ ਕੀ ਨਾਮ ਹੈ ਉਹਦੇ?
ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੱਥੋਂ ਦੇ ਵਾਸੀ ਹੋ?
ਰਾਏਪੁਰਾ।
ਕੀ ਲੱਗਦੇ ਸੀ ਤੁਹਾਡੇ ਜਿਹੜੇ ਮ੍ਰਿਤਕ ਹੈ?
ਸਿਸਟਰ ਹੈ ਜੀ ਮੇਰੀ।
ਕੀ ਨਾਮ ਹੈ ਉਹਨਾਂ ਦਾ?
ਘਰੇ ਤਾਂ ਨਿੰਮੇ ਕਹਿੰਦੇ, ਵੈਸੇ ਨਿਰਮਲ ਹੈ ਜੀ ਨਾਮ।
ਅੱਛਾ, ਉਮਰ ਕਿੰਨੀ ਕੁ ਜਾਪਦੀ ਹੈ ਇਹਨਾਂ ਦੀ?
ਕੋਈ 25-26 ਸਾਲ ਹੈ ਜੀ।
ਅੱਛਾ, ਜਿਨ੍ਹਾਂ ਨਾਲ ਸ਼ਾਦੀ ਹੋਈ ਸੀ ਉਹਨਾਂ ਦਾ ਕੀ ਨਾਮ ਹੈ ਜੀ?
ਉਹਦਾ ਨਾਂ ਦਿਲਦੀਪ ਹੈ ਜੀ ਮੁੰਡੇ ਦਾ।
ਕਿੱਥੇ ਵਿਆਹੀ ਸੀ ਕੁੜੀ?
ਮੋਗੇ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਇਹਨਾਂ ਦੀ?
ਉਹਨਾਂ ਦੀ ਮਤਲਬ ਵੀ ਪਰਿਵਾਰਕ ਦੇ ਮਤਲਬ ਵੀ ਸਾਰਾ ਪਰਿਵਾਰ ਹੀ ਇਹ ਗੱਲ ਕਹਿੰਦਾ ਸੀਗਾ, ਕੁੜੀ ਦੀ ਨਨਾਣ, ਸਹੁਰਾ, ਸੱਸ ਕਹਿੰਦੇ ਸੀ ਵੀ ਕੁੜੀ ਸੋਹਣੀ ਨਹੀਂ, ਇਹ ਕਾਲੀ ਹੈ, ਵੀ ਅਸੀਂ ਇਹਨਾਂ ਦੇ ਹੱਥ ਦੀ ਰੋਟੀ ਨਹੀਂ ਖਾਣੀ, ਵੀ ਮਤਲਬ ਐਸੀਆਂ ਗੱਲਾਂ ਕਰਦੇ ਸੀ, ਟੌਰਚਰ ਵੀ ਕਰਦੇ ਸੀਗੇ ਅਤੇ ਕੁੱਟਮਾਰ ਵੀ ਹੋਈ ਹੈ ਜੀ।
ਹੂੰ ਜੀ ਹੂੰ
ਅਤੇ ਜਿਹੜਾ ਉਹ ਮੁੰਡਾ ਜੀ ਦਿਲਦੀਪ ਹੈ ਜੀ, ਉਹ ਕਿਸੇ ਹੋਰ ਕੁੜੀ ਨਾਲ ਵੀ ਉਹਦੇ ਲਿੰਕ ਹੈ ਜੀ, ਫੋਨ 'ਤੇ ਗੱਲ ਕਰਦਾ ਸੀ, ਬਾਹਰ ਜਾ ਕੇ ਰਾਤ ਨੂੰ ਗੱਲ ਕਰਦਾ ਸੀ ਜਦੋਂ ਵੀ ਉਹਦਾ ਫੋਨ ਆ ਜਾਂਦਾ ਸੀਗਾ।
ਹੂੰ
ਅਤੇ ਕੁੜੀ ਨੇ ਦੱਸਿਆ ਵੀ ਸੀਗਾ, ਪਰ ਅਸੀਂ ਇਹ ਸੋਚਦੇ ਸੀ ਵੀ ਇਹਦਾ ਘਰ ਵਸ ਜੇ। ਗਏ ਵੀ ਇੱਕ ਦੋ ਵਾਰੀ ਸਮਝਾ ਕੇ ਵੀ ਆਏ ਆ, ਠੀਕ ਹੈ ਜੀ, ਅਤੇ ਫਿਰ ਵੀ ਉਹਨਾਂ ਨੇ ਇਹ ਗੱਲ ਨਹੀਂ ਸੋਚੀ।
ਹੂੰ ਕਿੰਨੇ
ਅਤੇ ਕੱਲ੍ਹ ਪਰਸੋਂ ਛੱਡਣ ਆ ਗਿਆ ਇੱਥੇ, ਮਤਲਬ ਵੀ ਮਗਰੋਂ ਲਾਹੁਣ ਹੀ ਆਇਆ ਸੀ, ਵੀ ਕਹਿੰਦਾ ਸੀ ਵੀ ਇੱਥੇ ਛੱਡ ਜੂਗਾ। ਕਲਟੀਬਲ ਮੋੜ 'ਤੇ ਮਿਲੀ ਹੈ ਜੀ, ਸੜਕ ਦੇ ਉੱਤੇ ਜਿਹੜਾ ਆਪਣੇ ਸਿੰਗਲ ਰੋਡ ਆਉਂਦੀ ਹੈ ਜੀ, ਉੱਥੇ ਪੁਲ ਹੈ ਜੀ, ਉਹਦੇ ਵਿੱਚ ਸੀਗੀ ਜੀ।
ਕਿੰਨੇ ਸਮੇਂ ਪਹਿਲਾਂ ਸ਼ਾਦੀ ਹੋਈ ਸੀ ਇਹਨਾਂ ਦੀ?
ਇਹਨਾਂ ਦੀ 3 ਮਹੀਨੇ ਪਹਿਲਾਂ ਹੋਈ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਦੀ ਕਰਦੇ ਜੀ, ਮੁਰਦਾ ਘਰ ਦੇ ਵਿੱਚ ਲਾਸ਼ ਅਸੀਂ ਲਿਆਂਦੀ ਹੈ ਅਤੇ ਕਾਨੂੰਨੀ ਕਾਰਵਾਈ ਕਰਵਾਈ ਹੈ, ਪਰ ਅਸੀਂ ਇਹ ਸੋਚਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਤਲਬ ਇਨਸਾਫ ਮਿਲਣਾ ਚਾਹੀਦਾ।
ਹੂੰ ਠੀਕ ਠੀਕ।
ਉਹ ਜੀ ਕੁੜੀ 3 ਮਹੀਨੇ ਪਹਿਲਾਂ ਵਿਆਹੀ ਸੀਗੀ ਮੋਗੇ, ਅਤੇ ਬਸ ਘਰੇ ਉਹ ਕਲੇਸ਼ ਰੱਖਦੇ ਸੀਗੇ ਕੁੜੀ ਨਾਲ, ਕਦੇ ਕਹਿ ਦਿੰਦੇ ਸੀ ਕਾਲੀ ਹੈ, ਕਦੇ ਕਹਿੰਦੇ ਸੋਹਣੀ ਨਹੀਂ।
ਕਿੱਥੇ? ਅੱਛਾ
ਵੀ ਮੰਨ ਲਓ ਜੇ ਸੋਹਣੀ ਹੈ ਨਹੀਂ ਸੀ, ਪਰ 3 ਮਹੀਨੇ ਪਹਿਲਾਂ ਕਾਹਤੋਂ ਵੇਖ ਕੇ ਗਈ ਹੈ? ਫਿਰ ਉਹਨਾਂ ਨੇ ਪਹਿਲਾਂ ਦੇਖਣਾ ਸੀ ਇਹ ਗੱਲ।
ਅੱਛਾ,
ਬਾਅਦ 'ਚ ਉਹਦੇ ਨਾਲ ਕੁੜੀ ਨਾਲ ਕੁੱਟਮਾਰ ਕੀਤੀ ਹੈ, ਟੌਰਚਰ ਵੀ ਕਰਦੇ ਰਹੇ ਹੈ।
ਹੂੰ
ਅਤੇ ਉਸ ਤੋਂ ਬਾਅਦ ਕੁੜੀ ਨੂੰ ਇੱਥੇ ਛੱਡ ਕੇ ਛੱਡਣ ਆਏ ਸੀਗੇ।
ਹੂੰ ਇਹਨਾਂ ਦਾ, ਕੁੜੀ ਦਾ?
ਕੁੜੀ ਦਾ ਨਾਂ ਨਿੰਮੇ ਹੈ ਜੀ, ਵੈਸੇ ਘਰੇ ਨਿੰਮੇ ਕਹਿੰਦੇ ਆ, ਵੈਸੇ ਮੈਨੂੰ ਪੱਕਾ ਨਾਂ ਨਹੀਂ ਪਤਾ ਵੀ ਕਾਗਜ਼ਾਂ 'ਚ ਕੀ ਹੈ।
ਅੱਛਾ, ਤੇ ਵਿਆਹੀ ਕਿਹਦੇ ਨਾਲ ਸੀਗੇ ਉੱਥੇ ਮੋਗੇ? ਉਹਨਾਂ ਪ੍ਰਾਹੁਣੇ ਦਾ ਨਾਮ ਕੀ ਹੈ?
ਮੋਗੇ ਦਿਲਦੀਪ।
ਅੱਛਾ।
ਕਿੰਨੇ 3 ਮਹੀਨੇ ਪਹਿਲਾਂ ਸ਼ਾਦੀ ਹੋਈ ਸੀ?
ਹਾਂਜੀ, 3 ਕੁ ਮਹੀਨੇ 10 ਦਿਨ ਹੋਏ।
ਹੁਣ ਮੰਗ ਕੀ ਕਰਦੇ ਹੋ?
ਹੁਣ ਇਨਸਾਫ ਦੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ।
ਇਹ ਆਈ ਕੀ ਲੜ ਲੁੜ ਕੇ ਆਈ ਸੀ ਕਿ ਕੋਈ?
ਪਤਾ ਨਹੀਂ ਜੀ, ਹੁਣ ਉਹਨਾਂ ਨੂੰ ਪਤਾ ਹੈ, ਜ਼ਿਆਦਾ ਉਹਦੇ ਘਰ ਵਾਲੇ ਨੂੰ ਪਤਾ ਹੋਣਾ। ਉਹ ਜਿਹੜੀ ਮਰਨ ਵਾਲੀ ਉਹ ਤਾਂ ਮਰ ਗਈ, ਤੇ ਪਰਿਵਾਰ ਨੇ ਸੋਚਿਆ ਸੀਗਾ ਵੀ ਕਿਤੇ ਮੰਨ ਲਾ ਵਿਹੜੇ 'ਚ ਕਿਸੇ ਦੇ ਘਰੇ ਗਈ ਹੋਣੀ ਹੈ।
ਤੁਸੀਂ ਕੀ ਲੱਗਦੇ ਹੁੰਦੇ?
ਮੈਂ ਤਾਏ ਚਾਚੇ ਤਾਏ ਦਾ ਮੁੰਡਾ ਜੀ।
ਠੀਕ।
ਅੰਗਦ ਸਿੰਘ ਹੈ ਜੀ।
ਇਹ ਲੜਕੀ ਤੁਹਾਡੀ ਕੀ ਲੱਗਦੀ ਸੀ?
ਭੈਣ ਲੱਗਦੀ ਸੀ।
ਇਹਨਾਂ ਦਾ ਕੀ ਨਾਂ ਹੈ ਕੁੜੀ ਦਾ?
ਨਿਰਮਲ ਕੌਰ ਹੈ ਜੀ।
ਕੀ ਗੱਲ ਕੀ ਹੋਈ ਹੈ ਵੀਰੇ?
ਇਹ ਵੀਰੇ ਸਹੁਰਿਆਂ ਦਾ ਸੀਗਾ ਦਾਜ ਪ੍ਰਥੀ ਤੇ ਕੋਈ ਇਸ ਰੰਗ ਸਾਵਲਾ ਹੋਣ ਕਰਕੇ ਨਨਾਣ, ਇਹਦੀ ਨਨਾਣ ਸੀ ਇੱਕ ਤੇ ਸਹੁਰਾ ਪਰਿਵਾਰ ਸੀ ਸਾਰਾ ਹੀ ਮੰਨ ਕੇ ਚੱਲੋ। ਜਿੰਨੇ ਇਹਨੇ ਤਕਰੀਬਨ 4 ਮਹੀਨੇ ਪਹਿਲਾਂ ਹੋਇਆ ਸੀ।
ਕਿੰਨੇ ਚਿਰ ਪਹਿਲੇ ਵਿਆਹ ਹੋਇਆ ਸੀ ਇਹਨਾਂ ਦਾ? 4 ਮਹੀਨੇ ਪਹਿਲੇ ਹੋਇਆ।
ਹਾਂਜੀ।
ਅੱਛਾ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਪੁਲਿਸ?
ਇਹੀ ਕਰਦੇ ਆ ਜੀ, ਜਿਵੇਂ ਉਹਨੇ ਅੱਕੀ ਨੇ ਕਿਸੇ ਕੋਈ ਛਾਲ ਮਾਰੀ, ਇਸ ਤਾਂ ਇਨਸਾਫ ਚਾਹੀਦਾ ਜੀ ਉਹ।
ਤੁਹਾਨੂੰ ਉਹਨਾਂ ਨੇ ਕੁਝ ਦੱਸਿਆ ਨਹੀਂ ਸੀ ਇਸ ਤੋਂ ਪਹਿਲਾਂ ਕੁਝ?
ਦੱਸਦੇ ਰਹੇ ਆ ਜੀ ਦੀ, ਫਿਰ ਅਸੀਂ ਕਿਹਾ ਸਮਝਾ ਕੇ ਵੀ ਆਉਂਦੇ ਰਹੇ ਆ ਘਰੇ ਉਹਨਾਂ ਦੇ ਜਾ ਕੇ। ਫਿਰ ਉਹ ਕਹਿੰਦੇ ਸੀ ਹਾਂ ਸਾਡੀ ਹੁਣ ਜ਼ਿੰਮੇਵਾਰੀ ਹੈ, ਉਹਦਾ ਸਹੁਰਾ ਕਹਿੰਦਾ ਸੀ ਮੇਰੀ ਜ਼ਿੰਮੇਵਾਰੀ ਹੈ, ਹੁਣ ਨਹੀਂ ਹੋਊਗਾ ਜਾਂ ਕੰਮ ਨਹੀਂ ਹੁੰਦਾ। ਫਿਰ ਵੀ ਉਹ 10-15 ਦਿਨਾਂ ਬਾਅਦ ਜਿਵੇਂ ਰਾਤ ਨੂੰ ਮੈਨੂੰ ਫੋਨ ਲਾ ਲੈਂਦੇ ਸੀ ਵੀ ਮੇਰੇ ਚਪੇੜ ਮਾਰੀ ਹੈ ਇਸ ਤਰ੍ਹਾਂ ਰਾਤ ਨੂੰ 12-12 ਵਜੇ ਤੇ ਇਹ ਮਤਲਬ ਵੀ ਛੱਡਣ ਆਏ ਸੀ, ਮਤਲਬ ਵੀ ਇਹਦਾ ਇੱਕ ਬ੍ਰਦਰ ਉਹਦਾ ਮਤਲਬ ਹਾਂ ਦਿਓਰ ਦਾ ਭੈਣ ਦਾ ਤੇ ਇੱਕ ਉਹਦੇ ਮਤਲਬ ਵੀ ਘਰ ਵਾਲਾ, ਉਹ ਛੱਡਣ ਆਏ ਸੀ ਸੁਬਾਹ ਵੀ ਉਹਨੇ ਦੱਸਿਆ ਸੀ ਸ਼ਾਮ ਨੂੰ ਮੈਨੂੰ ਵੀ ਇਸ ਤਰ੍ਹਾਂ ਕਰਕੇ ਫੇਰ ਉਸ ਤਰ੍ਹਾਂ ਕਰਦੇ ਆ ਦੁਬਾਰਾ ਤੋਂ।
ਮਤਲਬ ਦੇਵਰ ਯਾਦ ਦੇ।
ਮੈਂ ਕਿਹਾ ਕੋਈ ਗੱਲ ਨਹੀਂ, ਸਵੇਰੇ ਆਪਾਂ ਗੱਲ ਕਰਾਂਗੇ ਉਹਨਾਂ ਨੂੰ ਬੁਲਾ ਕੇ, ਇੱਥੇ ਬੁਲਾ ਕੇ। ਉਹ ਇਹਦੀ ਤਕਰੀਬਨ ਮਤਲਬ ਵੀ ਟੈਨਸ਼ਨ ਚੱਲਦੀ ਰਹੀ ਦਿਮਾਗ 'ਚ, ਕੀ ਪਤਾ ਨਹੀਂ ਕੀ ਕੀ ਸੋਚਦੀ ਰਹੀ। ਸੁਬਾਹ ਉਹਨਾਂ ਨੇ 6 ਵਜੇ ਜਾਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਭਰਾ ਨੇ ਤੇ ਉਹਦੇ ਜੀਜੇ ਨੇ ਜਿਹੜਾ ਸੀਗਾ ਉਹਨੇ ਜਾਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਕਰਕੇ ਉਹਨੇ ਇਹ ਸੋਚ ਲਿਆ ਵੀ ਬਸ ਮੈਨੂੰ ਮਗਰੋਂ ਲਾਉਣ ਆਏ ਆ ਬਸ।
ਅੱਛਾ।
ਇਸ ਕਰਕੇ ਉਹਨੇ ਸੁਬਾਹ ਸਾਨੂੰ ਦੱਸਿਆ ਨਹੀਂ, 6 ਵਜੇ ਸਾਨੂੰ ਨਾ ਪਤਾ ਸੀ ਕਿਧਰੇ, ਅਸੀਂ ਇੱਧਰ ਉੱਧਰ ਵੇਖਦੇ ਰਹੇ, ਪਰ ਉਹ ਫਿਰ ਉਹ ਚੱਪਲਾਂ ਤੇ ਚੁੰਨੀ ਨਹਿਰ ਤੋਂ ਮਿਲੀ ਜੋ।
ਕਿਹੜੀ ਨਹਿਰ ਤੋਂ?
ਮਲੂਕਾ ਨਹਿਰ ਕੇਰਾ ਖੇੜਾ ਤੋਂ ਨੇ, ਬਾਵਲ ਵਾਲੇ ਪੁਲ ਤੋਂ ਹੀ।